ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ ਦਸ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਗਿਆਰਾਂ ਤਰੀਕ ਨੂੰ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾ ਰਹੇ ਆ ਘਰੇ, ਵੀ ਲੋਹੜੀ ਕਰਕੇ ਹੈ ਨਾ, ਬੱਚਿਆਂ ਦੀ ਲੋਹੜੀ ਆ। ਚਲੋ ਮਹਾਰਾਜ ਨੇ ਵਧੀਆ ਸੁਣੀ ਆ ਹਨਾ, ਕੋਈ ਸੁੱਖ ਸ਼ਾਂਤੀ ਬਖਸ਼ੀ, ਉਹਦੇ ਕਰਕੇ ਫਿਰ ਐਤਕੀ ਮੈਂ ਕਿਹਾ ਚਲੋ ਨਿਆਣਿਆਂ ਦੀ ਨਾ, ਦੋਏ ਬੱਚਿਆਂ ਦੀ ਲੋਹੜੀ ਕਰ ਦਿੰਦੇ ਆ, ਨਾਲੇ ਤਾਂ ਰਿਸ਼ਤੇਦਾਰ ਆ ਜਾਣਗੇ, ਨਾਲੇ ਯਾਰ ਮਿੱਤਰ ਸਾਰਿਆਂ ਨੂੰ ਹੋ ਜਾਊਗਾ। ਬਾਕੀ ਬਾਈ ਆਪਣੇ ਵੀਡੀਓ ਦੇਖਣ ਵਾਲੇ ਬਾਈ ਜਰੂਰ ਪਹੁੰਚਿਓ, ਖੁੱਲਾ ਸੱਦਾ ਹੈ। ਮੇਰਾ ਵੀਰ ਹੁਣ ਕਿਸੇ ਦਾ ਨੰਬਰ ਤਾਂ ਮੇਰੇ ਕੋਲ ਇੰਨੇ ਜ਼ਿਆਦਾ ਹੈ ਨਹੀਂ ਹੈ ਨਾ, ਕੋਈ ਮੇਰਾ ਵੀਰ ਆਏ ਨਾ ਕਿ ਵੀ ਸਾਨੂੰ ਕਿਹਾ ਨਹੀਂ। ਜਰੂਰ ਪਹੁੰਚਿਓ ਬਾਈ, ਖੁੱਲਾ ਹੀ ਸੱਦਾ ਹੈ, ਪਿੰਡ ਆਪਣੇ ਘਰੇ ਪ੍ਰੋਗਰਾਮ ਆ। ਬਾਕੀ ਅੱਜ ਪਹੁੰਚੇ ਆ ਖੰਨੇ ਦੀ ਸਬਜ਼ੀ ਮੰਡੀ, ਦਸ ਤਰੀਕ ਆ। ਸਬਜ਼ੀਆਂ ਵੀ ਉਰੇ ਤਾਂ ਵਧੀਆ ਮਿਲ ਜਾਂਦੀਆਂ, ਤਾਜ਼ੀ ਮਿਲ ਜਾਂਦੀ ਹੈ, ਇੱਕ ਸਸਤੀ ਮਿਲ ਜਾਂਦੀ ਆ। ਉਹਦੇ ਕਰਕੇ ਅੱਜ ਖੰਨੇ ਮੰਡੀ ਆਇਆ ਮੈਂ, ਭਜਨ ਔਰ ਨਾਲ ਸਾਡਾ ਛੋਟੂ, ਉਹ ਗਏ ਹੋਏ ਆ ਮੰਡੀ ਜਿਹਨੂੰ ਆ ਕੇ ਸਾਜਰੇ ਤਿੰਨ ਵਜੇ ਮੰਡੀ ਪਹੁੰਚ ਗਏ। ਬੋਲੀ ਸ਼ੁਰੂ ਹੁੰਦੀ ਹੈ ਸਾਢੇ ਚਾਰ ਪੰਜ ਵਜੇ। ਤੇ ਮੈਂ ਕਿਹਾ ਚਲੋ ਤੂੰ ਭਜਨ ਬਾਈ ਕਹਿੰਦਾ ਮੈਂ ਦੇਖ ਕੇ ਆਉਣਾ, ਹੁਣ ਉਹਦਾ ਫੋਨ ਆ ਗਿਆ, ਕਹਿੰਦਾ ਆ ਜਾ ਵੀ ਨਿਕਲਣ ਲੱਗ ਗਿਆ ਮਾਲ। ਚਲੋ ਦਿਖਾਉਣਾ ਜੀ ਤੁਹਾਨੂੰ ਅੱਜ ਖੰਨੇ ਦੀ ਸਬਜ਼ੀ ਮੰਡੀ।
ਲਓ ਜੀ ਬਾਈ ਜੀ, ਪਹੁੰਚ ਗਏ ਅੱਜ ਸਬਜ਼ੀ ਮੰਡੀ ਖੰਨਾ। ਖੰਨਾ ਮੰਡੀ 'ਚ ਆ ਬਾਈ ਅੱਜ ਸਬਜ਼ੀ ਭਾਜੀ ਲੈਣ ਆਏ ਹੋਏ ਜੀ। ਆਲੂ, ਪਿਆਜ਼, ਟਮਾਟਰ, ਗੋਭੀ ਗੋਭੀ ਲੈ ਲਈ ਬਾਈ ਜੀ। ਗਾਜਰਾਂ ਹੈ ਬਾਈ, ਫਰਕ ਆ ਥੋੜਾ ਜਿਹਾ ਰੇਟ ਦਾ ਇਹਦਾ ਤਾਂ। ਇਹਦਾ ਛੋਟੂ ਰਾਮ ਵੀ ਕਹਿ ਰਿਹਾ ਬਾਈ ਜੀ। ਛੋਟੂ, ਛੋਟੂ ਠੰਡੀ ਲੱਗ ਰਹੀ ਹੈ। ਸ਼ਿਮਲਾ ਮਿਰਚ ਵੀ ਬਾਈ ਆ ਬਾਈ, ਲਾਲ ਪੀਲੀ ਦੇਖ ਲਓ ਰੱਜਮਾ। ਇਹਦਾ ਦਾਣਾ ਬਹੁਤ ਆ ਜੀ, ਪੈਕਿੰਗ ਜੀ। ਛੋਟੂ ਮਾਰਦਾ ਗੇੜੇ ਪੂਰੇ ਰੱਖਦਾ ਹੈ ਲਸਣ ਪਿਆਜ਼। ਹਾਂਜੀ ਬਾਈ ਜੀ,
ਬਾਕੀ ਪੁੱਛ ਵੀ ਲੈ ਕੋਈ ਉਹਨੂੰ।
ਕੀ ਹਾਲ ਹੈ ਜੀ?
ਲਿਖਿਆ ਆਪਣਾ ਦੋ ਕਿਲੋ।
ਪੁਦੀਨਾ ਲਿਖਿਆ ਹੋਇਆ ਆਪਣਾ।
ਪੁਦੀਨਾ ਨਹੀਂ ਹੈਗਾ ਤਾਂ ਪੜਿਆ ਨਹੀਂ ਹੈ
ਹਾਂ, ਕੱਲ ਉਹੀ ਤਾਂ ਮੈਂ ਹੁਣ ਦੋ ਕਿਲੋ ਲਿਖਿਆ ਹੋਇਆ।
ਬਾਈ, ਲਿਖਿਆ ਬਾਈ।
ਦੋ ਕਿਲੋ ਲਿਖਿਆ ਭਾਜੀ।
ਦੇਖ ਲਓ ਕੋਈ ਸਮਾਨ ਰਹਿ ਨਾ ਜਾਵੇ ਜੀ।
ਨਾ ਨਾ, ਸਮਾਨ ਤਾਂ ਓਕੇ।
ਹਾਂ, ਪੁਦੀਨਾ ਹੈਗਾ, ਤਾਜ਼ਾ ਪੁਦੀਨਾ ਦਿਓ ਜੀ, ਬਾਸੀ ਨਾ ਹੋਵੇ।
ਇੱਕ ਨੰਬਰ ਆ ਸਬਜ਼ੀ ਦਾ।
ਸਬਜ਼ੀ ਬਾਈ ਨਾ, ਸਬਜ਼ੀ ਸਾਰੀ ਤਾਜ਼ੀ ਦੇਖ ਕੇ ਤਾਂ ਹੀ, ਇੱਕ ਦੋ ਰੁਪਏ ਦੀ ਗੱਲ ਕੁਛ ਨਹੀਂ ਹੁੰਦੀ ਹੈਗੀ।
ਤਾਜ਼ੀ ਸਬਜ਼ੀ।
ਸਮਾਨ ਵੀ ਜਿਹੜੇ ਉਹ ਜਿਹੜੇ ਪਰਲੇ ਪਾਸੇ ਮਟਰ ਜਣੀ ਦੂਏ ਬਾਈ ਬਾਸੀ ਜੇ ਤੇ ਉਹ ਆਹ ਮਟਰ ਠੀਕ ਆ।
ਠੀਕ ਆ।
ਹਾਂ, ਦੋ ਰੁਪਏ ਨੂੰ ਕਿਆ ਦੇਖਣਾ, ਮਟਰ ਤਾਂ ਸਾਫ ਮਿਲ ਗਿਆ ਆਪਾਂ ਨੂੰ। ਲਓ ਜੀ ਬਾਈ ਜੀ, ਸਮਾਨ ਲਿਆ ਖਰੀਦ।
ਇੱਧਰ ਖੜੇ ਆਪਣੇ ਆੜਤੀ ਸਾਹਿਬ। ਮਹਾਰਾਜ ਸਤਿ ਸ੍ਰੀ ਅਕਾਲ ਜੀ।
ਸਤਿ
ਸਮਾਨ ਵਧੀਆ, ਗਰੰਟੀ ਹੈ ਜੀ ਫੁੱਲ?
ਫੁੱਲ ਹੀ ਫੁੱਲ ਗਰੰਟੀ।
ਪਾ ਪੈਕ ਹੋ ਗਿਆ ਜੀ ਸਾਰਾ ਹੁਣ ਸਾਡਾ ਸਮਾਨ?
ਸਾਰਾ ਸਮਾਨ ਪੈਕ ਹੋ ਗਿਆ।
ਬਹੁਤ ਵਧੀਆ ਜੀ। ਆ ਬੋਲੀ ਨਹੀਂ ਹੁੰਦੀ ਬਾਈ ਯਾਰ।
ਨਾਲ ਬੋਲੀ ਹੁਣ ਤਾਂ ਬੋਲੀ ਬੰਦ ਹੋ ਗਈ, ਆਹੀ ਡੇਲ ਚੱਲਦਾ ਜੋ ਹੈਗਾ, ਰੇਟ ਲੱਗੇ ਹੋਏ ਨੇ ਸਾਰੇ।
ਹਾਂਜੀ।
ਤੇ ਜੋ ਰੇਟ ਉਹੀ ਜੋ ਨਿਕਲਣਾ ਉਹੀ ਕੱਢ ਦੇਣਾ ਵਪਾਰੀ, ਜ਼ਿਮੀਦਾਰ ਦਾ ਮਾਲ ਸੌਦਾ ਹੁੰਦਾ।
ਠੀਕ ਹੈ, ਠੀਕ ਹੈ, ਵਧੀਆ ਗੱਲ ਹੈ ਜੀ।
ਹਾਂਜੀ।
ਬਾਕੀ ਕਾਰਡ ਇਹਦਾ ਲੈ ਲਏ ਬਾਈ, ਜ਼ਰੂਰਤ ਹੋਈ ਫੇਰ ਇਹਨਾਂ ਕੋਲ ਆਏਂਗੇ, ਪਹੁੰਚेंगे। ਇੱਧਰ ਬਾਈ ਜੀ ਖੜੇ। ਹਾਂਜੀ ਬਾਈ ਜੀ।
ਐਨ ਓਕੇ ਬਾਈ, ਰਿਪੋਰਟ ਬਾਈਆਂ ਦਾ ਰੇਟ ਰੂਟ ਐਨ ਵਧੀਆ, ਇੱਕ ਨੰਬਰ ਰੇਟ ਲਾਇਆ।
ਬਾਈ ਮਟਰ ਮਟਰ ਵਧੀਆ ਪਾਤੇ ਹੁਣ ਦੇਖ ਕੇ, ਟਮਾਟਰ ਟਮੂਟਰ। ਅਲੰਬੇ ਵਾਲਾ ਕੰਮ ਨਾ ਹੋਵੇ, ਕਾਰਡ ਮੇਰੇ ਕੋਲ ਆ, ਫੋਨ ਮਾਰ ਦੇਣਾ ਮੈਂ ਫੇਰ ਨਾ ਕਿਹੋ।
ਯਾਰ ਲੋੜ ਹੀ ਨਹੀਂ ਹੈਗੀ ਉਰੇ, ਇੱਕ ਲਿਸਟ ਦੋ ਸੌਦੇ ਗੱਡੀ 'ਚ।
ਤੁਹਾਡੀ ਆਪਣੀ ਆੜਤ ਆ ਮਹਾਰਾਜ।
ਨਾ ਨਾ, ਵਧੀਆ ਗੱਲ ਆ ਬਾਈ, ਇਹ ਟਾਈਮ ਨਾਲ ਆਪਣਾ ਸਮਾਨ ਪੈਕ ਹੋ ਗਿਆ।
ਆਹ ਦੇਖ ਬਾਈ ਉਹਨਾਂ ਦਾ ਬਾਹਰ ਬੋਰਡ ਦਿਖਾ ਦੇ, ਮੈਂ ਕਹਿੰਦਾ ਨਹੀਂ ਇੱਕ ਨੰਬਰ ਚੀਜ਼ ਹੈ, ਕੋਈ ਲੈਣਾ ਦੇਣਾ। ਤਾਜ਼ੇ ਮਟਰ ਸਾਰੀ ਸਬਜ਼ੀ ਸਾਰੀ ਤਾਜ਼ੀ ਮਿਲੀ ਆ।
ਤਾਜ਼ੇ ਬਾਈ, ਤਾਜ਼ੇ ਸਭ ਕੁਛ, ਪਿਆਜ਼ ਵੀ ਵਧੀਆ,
ਪੁੱਛਦੇ ਆ ਪਹਿਲਾਂ ਆ ਕੇ ਵੀ ਵਿਆਹ ਵਾਲਾ ਸਮਾਨ ਆ, ਕਿਹੜਾ ਸਮਾਨ ਆ, ਉਹ ਹਿਸਾਬ ਨਾਲ ਸਮਾਨ ਦਿੰਦੇ ਆ।
ਬਹੁਤ ਵਧੀਆ ਮਟਰ ਪਿਆਜ਼, ਲਾਲ ਪਿਆਜ਼ ਹੈ ਜੀ।
ਹਲਵਾਈਆਂ ਦਾ ਪਤਾ ਨਾ ਇਹਨਾਂ ਨੂੰ ਕਿਹੜਾ ਸਮਾਨ ਹਲਵਾਈ ਖੁਸ਼ ਆ, ਉਹੀ ਸਮਾਨ ਦਿੱਤਾ ਹੈ।
ਹਾਂ ਜੀ ਹਾਂ, ਜਿਹੜਾ ਸਮਾਨ ਬਾਈ ਉਹ ਸਮਾਨ ਵਧੀਆ ਦਿੱਤਾ ਇਹਨਾਂ ਨੇ ਜੀ।
ਹਾਂ, ਆਹ ਧਨੀਆ ਭਜਨ ਬਾਈ ਨੂੰ ਫਰੀ ਦਿੱਤਾ ਕਹਿੰਦਾ ਬਾਈ ਸਬਜ਼ੀ।
ਇਹ ਧਨੀਆ ਬਾਈ ਜੀ ਗਿਫਟ ਦੇ ਵਿੱਚ ਆ ਇਹ।
ਚੱਲੀਏ, ਨਖਰਿਆ ਸਾਰਾ ਸਮਾਨ।
ਹਾਂਜੀ ਹਾਂ, ਚਲੋ ਜੀ। ਹਾਂਜੀ ਹਾਂ, ਸਮਾਨ ਰੱਖਿਆ ਗਿਆ।
ਇਧਰ ਮਾਰ ਬਾਈ ਫਲੈਸ਼।
ਮਹਾਰਾਜ ਕੋਈ ਗੱਲੇ ਨਹੀਂ, ਲਾਈਟ ਕਿੰਨੀ ਨੂੰ ਖੜੇ ਹੋ, ਐ ਨੂੰ ਖੜੇ ਯਾਰ, ਲੈ ਹੱਦੇ ਕੋਈ ਨਹੀਂ ਯਾਰ, ਕਿਆ ਗੱਲ ਆ ਭਲਾ।
ਕਿੱਥੇ ਆਵਾਂ?
ਹੋਰ ਸੁਣਾ ਬਾਈ।
ਇਹ ਛੱਬੀ ਨੰਬਰ ਮੇਰੀ ਆੜਤ ਹੈ ਜੀ, ਮੇਰਾ ਨਾਮ ਕਾਲਾ ਹੈ।
ਹਾਂ, ਮਾੜਾ ਉੱਚੀ ਬੋਲ ਕੇ ਦੱਸ ਯਾਰ, ਆੜਤ ਦਾ ਨਾਂ ਦੱਸ ਦੇ ਪੂਰਾ।
ਛੱਬੀ ਨੰਬਰ ਆੜਤ ਹੈ ਜੀ,
ਛੱਬੀ ਨੰਬਰ ਆੜਤ, ਕਿਆ ਨਾਂ ਵੱਜਦਾ ਜੀ ਇਹ?
ਮੇਰਾ ਨਾਮ ਕਾਲਾ ਜੀ।
ਕਾਲਾ ਬਾਈ ਜੀ, ਇਹ ਛੱਬੀ ਨੰਬਰ ਆੜਤ ਆ ਜੀ ਬਾਈ ਇਹਨਾਂ ਦੀ।
ਇਹ ਸਾਡੇ ਹਲੋ ਸਾਹਿਬ ਨੇ।
ਇੱਧਰ ਆ ਗਿਆ ਜੀ ਫਾਦਰ ਸਾਹਿਬ। ਬਾਈ ਸਤਿ ਸ੍ਰੀ ਅਕਾਲ ਜੀ। ਹੋਰ ਕਿਆ ਹਾਲ ਹੈ ਜੀ? ਠੀਕ ਆ ਜੀ। ਸਮਾਨ ਲੈ ਲਿਆ ਜੀ, ਸੌਦਾ ਪੱਤਾ ਵੀ ਪੂਰਾ ਜੀ, ਪਿਆਜ਼ ਪੂਜ ਬਹੁਤ ਵਧੀਆ ਆਉਂਦੇ ਜੀ, ਰੇਹੜੀਆਂ ਭਰ ਭਰ ਕੇ ਗੱਡੀਆਂ।
ਦਸ ਕਰਕੇ ਪਿਆ ਹੀ ਹੈ ਟੌਪ ਬਾਰ ਤਸਵੀਰ ਇੱਕ।
ਹੈ ਕਰੋ ਪਿਆਜ਼।
ਆਹੀ ਇਹਨਾਂ ਦੀ ਦੁਕਾਨ ਦਾ ਨਾਂ ਜੀ।
ਠੀਕ ਹੈ ਜੀ। ਇਹ ਕਿਹੜੇ ਚੈਨਲ ਤੇ ਨਿਕਲੂਗੀ ਜੀ ਹੁਣ?
ਠੀਕ ਆ ਜੀ।
ਕਿਹੜੇ ਚੈਨਲ ਤੇ?
ਮਟਰਾਂ ਦਾ ਕੰਮ ਚੱਲਦਾ ਜੀ ਜੋਰਾਂ ਪਰ ਬਾਈ, ਮਟਰ ਲੱਗੇ ਹੋਏ ਕੱਢਣ ਮਾਰੋ ਮਾਰ। ਵੇ ਖਿੱਚ ਕੇ ਰੱਖੋ ਕੰਮ ਮਾੜਾ ਜਿਹਾ। ਮੈਂ ਕਿਹਾ ਸਾਰਿਆਂ ਨੂੰ। ਇੱਧਰ ਆ ਗਿਆ ਜੀ ਬਾਈ ਦਾ ਰਸੋਈ ਘਰ। ਮੰਮੀ ਜੀ ਸਤਿ ਸ੍ਰੀ ਅਕਾਲ। ਆਂਟੀ ਜੀ, ਆਂਟੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਆ ਕਰਦੇ ਜੀ?
ਬਸ ਕੁਛ ਨਹੀਂ ਕਰਦੇ।
ਇੱਧਰ ਘੁੰਮੇ ਮੜੇ।
ਨਾ, ਮੇਰੀ ਵੀਡੀਓ ਨਾ ਬਣਾਈ, ਰਹਿਣ ਦੇ।
ਲੈ ਐਂ ਥੋੜੀ ਕਹੀਦਾ ਹੁੰਦਾ,
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ।
ਐ ਨਹੀਂ ਕਰਨਾ ਚਾਹੀਦਾ। ਕਿਆ ਫਾਇਦਾ ਬਣਾ ਇਹ, ਮੈਂ ਇੰਨੀ ਦੂਰ ਤੇ ਆਇਆ ਵੀ ਆ।
ਮੂੰਹ ਇੱਧਰ ਕਰ।
ਲੈ
ਇਹ ਮਨਦੀਪ।
ਹਾਂ, ਐ ਨਹੀਂ ਕਰੀਦਾ ਹੁੰਦਾ।
ਇਹ।
ਸਤਿ ਸ੍ਰੀ ਅਕਾਲ। ਐ ਵਧੀਆ ਪ੍ਰੋਗਰਾਮ ਹੈ, ਸਤਿ ਸ੍ਰੀ ਅਕਾਲ ਬੁਲਾਓ, ਬਹੁਤ ਵਧੀਆ ਗੱਲ ਆ। ਚੱਲਦਾ ਜੀ ਪ੍ਰੋਗਰਾਮ, ਕਾ ਪਰੌਂਠੇ ਬਣ ਰਹੇ ਆ।
ਹਾਂਜੀ, ਪਰੌਂਠੇ ਬਣਦੇ ਆ।
ਇੱਧਰ ਆ ਕੇ ਪਾਪਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਵਧੀਆ ਵਧੀਆ ਵਧੀਆ, ਠੀਕ ਠਾਕ ਹੈ।
ਜੀ ਕਿੰਨਾ ਕੰਮ ਰਹਿ ਗਿਆ ਚੱਕੀ ਦਾ?
ਕੰਮ ਹਜੇ ਹੈਗਾ ਘੰਟਾ ਡੇਢ ਘੰਟੇ ਦਾ ਕੰਮ ਹੈਗਾ।
ਹਾਂ, ਵਧੀਆ ਖਿੱਚ ਕੇ ਰਹੋ, ਨਿਬੇੜ ਦੋ ਫਿਰ ਉਧਰ ਪਰਲੇ ਪਾਸੇ ਟਰੈਕਟਰ ਚੱਲਦਾ ਰਹੋ, ਪੱਧਰਾ ਕਰਦੇ ਟੈਂਟ ਆਉਣੇ ਵਾਲਾ।
ਹਾਂ ਹਾਂ, ਠੀਕ ਆ, ਨਿਬੜ ਜੂ।
ਹੋਰ ਠੀਕ ਆ ਜੀ?
ਹਾਂ, ਵਧੀਆ ਵਧੀਆ।
ਗੋਲੇ ਦਾ ਸਮਾਨ ਫੁੱਲ ਆ ਪੂਰਾ?
ਹਾਂ, ਪੂਰਾ ਪੂਰਾ ਸਮਾਨ ਆ, ਗੋਲੇ ਤੋਂ ਮੱਜਿਆ ਹੈ। ਤੂੰ ਬੋਲ ਮਾੜਾ।
ਲਓ ਜੀ, ਮਟਰਾਂ ਦਾ ਕੰਮ ਫੁੱਲ ਜੋਰਾਂ ਪਰ ਚੱਲਦਾ ਬਾਈ ਜੀ, ਦਾਣਾ ਨਿਕਲ ਰਿਹਾ ਮਾਰੋ ਮਾਰ। ਹਾਂਜੀ
ਇੱਧਰ ਗੱਲ ਕਰ, ਮੂੰਹ ਜਿਹਾ ਪਰ।
ਹਾਂਜੀ ਮੈਡਮ ਜੀ, ਸਤਿ ਸ੍ਰੀ ਅਕਾਲ ਤਾਂ ਕਹਿੰਦੇ ਮਾੜਾ ਮੋਟਾ।
ਸਤਿ ਸ੍ਰੀ ਅਕਾਲ ਜੀ।
ਲਓ ਜੀ ਬਾਈ, ਇਹ ਭਜਨ ਬਾਈ ਦੇ ਘਰ ਦੇ ਆ ਬਾਈ ਜੀ ਇਹ, ਫੇਰ ਨਾ ਕਿ ਉਹ
ਆਹੋ, ਭਜਨ ਬਾਈ ਦੇ ਘਰ ਤੇ ਭੁੱਲ ਨਾ ਜਾਇਓ ਕਿਤੇ।
ਨਹੀਂ ਨਹੀਂ ਠੀਕ ਆ, ਦੱਸਣਾ ਠੀਕ ਹੁੰਦਾ ਬਾਈ ਜੀ, ਫੇਰ ਤੁਹਾਨੂੰ ਪਤਾ ਹੈ। ਇੱਧਰ ਹਲਵਾਈ ਦਾ ਕੰਮ ਚੱਲਦਾ ਬਾਈ ਜੀ ਮਾਰੋ ਮਾਰ ਜੋਰਾਂ ਤੇ। ਬਾਈ ਜੀ ਸਤਿ ਸ੍ਰੀ ਅਕਾਲ ਜੀ,
ਹਾਂਜੀ, ਸਤਿ ਸ੍ਰੀ ਅਕਾਲ ਭਜਨ ਵੀਰ ਜੀ।
ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਬਾਈ ਚੱਲਦਾ ਕੰਮ ਵਧੀਆ ਹੁਣ ਮਾਰੋ ਮਾਰ।
ਹਾਂਜੀ, ਇਹ ਲੱਡੂ ਬਣਾ ਰਹੇ ਨੇ ਆਪਾਂ ਮੋਤੀ ਚੂਰ ਦੇ।
ਬਾਈ ਜੀ ਤਾਰਾਂ ਕੱਢਦਾ ਪੂਰੀਆਂ, ਦੇਖੋ ਇਹ ਦੇਖਦਾ ਚੇੜ ਹੋਈ ਆ ਕਿ ਨਹੀਂ।
ਉਹ ਸਾਰੇ ਤਾਰਾਂ ਵਾਲੀਆਂ ਬਣਾ ਤਾਈ ਜੀ। ਹੋਰ ਸੁਣਾਓ ਜੀ, ਹੋਰ ਸੁਣਾਓ ਕਿਵੇਂ ਆ?
ਬਹੁਤ ਵਧੀਆ ਜੀ। ਬਾਈ ਜੀ ਬੂੰਦੀ ਨਿਕਲਦੀ ਮਾਰੋ ਮਾਰ।
ਆਹ ਬੂੰਦੀ ਵਾਲਾ ਬੰਦਾ ਬੂੰਦੀ ਝਾੜ ਰਿਹਾ ਜੀ, ਇਹ ਚਾਣੀ ਬਣ ਰਹੀ ਹੈ ਜੀ।
ਲਓ ਜੀ ਚੱਲਦਾ ਪੂਰਾ। ਇਹ ਬਾਈ ਜੀ ਚਾਣੀ ਤਿਆਰ ਹੋ ਰਹੀ ਹੈ, ਲੱਗਿਆ ਹੋਇਆ ਮਾਰੋ ਮਾਰ ਵਾਲੇ ਗੋਤੇ ਖਲਾਉਣ।
ਹਾਂ, ਉਹ ਪੀਰੀ ਹਲਵਾਈ ਆ ਜੀ ਕਾਲੇ ਵਾਲ ਦਾ, ਉਹ ਦਾਣਾ ਝਾੜ ਰਿਹਾ ਜੀ। ਇਹਨਾਂ ਦੀ ਇਹ ਵੀ ਦੇਖੋ ਜੀ,
ਇੱਧਰ ਲੱਗਿਆ ਹੋਇਆ ਜੀ ਲੱਡੂਆਂ ਦਾ ਦਾਣਾ ਝਾੜਨ ਬੂੰਦੀ।
ਜੀ ਜੀ ਫੇਸਬੁੱਕ ਪਰ ਵੀਡੀਓ ਜਿਹੜੀ ਮੇਰੀ ਫੋਟੋ ਵੀਡੀਓ ਜਿਹੜੀ ਸਾਰੇ ਫੋਨਾਂ 'ਚ।
ਇਹ ਕਾਲਾ ਹਲਵਾਈ ਜੀ, ਪਿੰਡ ਕਿਹੜਾ ਪਿੰਡ ਆ ਬਾਈ?
ਕਾਲੇ ਵਾਲ ਨਾ ਵੀ ਨਹੀਂ।
ਕਾਲਾ ਨੌ ਵੀ ਕਾਲਾ ਹੀ ਆ, ਧੀਰੀ ਨੌ ਆ ਬਾਈ ਜੀ। ਇਹ ਕਾਲੇ ਵਾਲਾ ਦਾ ਬਾਈ ਜੀ ਹਲਵਾਈ ਬਹੁਤ ਵਧੀਆ ਕਾਰੀਗਰ ਬੰਦਾ ਬਾਈ ਜੀ। ਆਹ ਤਾਂ ਬੰਦਾ ਤੁਹਾਨੂੰ ਪਤਾ ਆਪਣਾ ਪਿੰਡ ਵਾਲਾ ਸਿਰੇ ਹੀ ਆ, ਪਿੰਡ ਰਤੋਂ ਆ ਬਾਈ ਜੀ। ਪਿੰਡ ਰਤੋਂ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਫੁੱਲ ਕਾਰੀਗਰ ਬੰਦਾ ਜੀ ਇਹ, ਮੇਨ ਬੰਦਾ ਹੈੱਡਕੁਆਟਰ ਹੈ ਇਹ।
ਆਹ ਫੌਜੀ ਵੀ ਬਣਾਓ ਜੀ, ਇਹ ਮੇਰਾ ਫੌਜੀ ਕਾਰੀਗਰ ਸਾਹਿਬ ਆ ਜੀ। ਫੌਜੀ ਬਾਰੇ ਕੋਈ ਸੁਣਾ ਗੱਲਬਾਤ।
ਇੱਧਰ ਫੌਜੀ ਕਾਰੀਗਰ ਸਾਹਿਬ ਲੱਗਿਆ ਹੋਇਆ ਬਾਈ ਜੀ। ਫੌਜੀ ਸਾਹਿਬ ਕਿਆ ਹਾਲ ਆ?
ਠੀਕ ਹੈ ਜੀ ਮਹਾਰਾਜ।
ਠੀਕ ਹੈ, ਚਾਹੀਦਾ। ਇੱਕ ਮਿੰਟ ਇੱਕ ਮਿੰਟ।
ਹਾਂਜੀ ਹਾਂਜੀ।
ਲਓ ਜੀ ਪਿਆਜ਼ਾਂ ਪਰ ਲੱਗਿਆ ਹੋਇਆ, ਪਿਆਜ਼ਾਂ ਦੀ ਧੂੜ ਕੱਢੀ ਵੀ ਇਹਨੇ।
ਵਿਆਹ ਚੱਲ ਰਿਹਾ ਜੀ, ਗੰਢਾ ਚੱਲ ਰਿਹਾ, ਉਹ ਵਕਤ ਤੇ ਗੰਢਾ ਚੱਲ ਰਿਹਾ।
ਇੱਧਰ ਆ ਗਿਆ ਛੋਟਾ ਜੋਤ ਜੀ, ਖੋਲਦਾ ਅੱਖਾਂ ਵਿੱਚ ਝਿੱਕਦਾ ਮਾਰੋ ਮਾਰ। ਦੇਖੋ ਕਿੱਕਣਾ ਦੇਖਦਾ ਬਾਈ ਜੀ, ਇਹ ਛੋਟਾ ਜੋਤ ਹੈ ਜੀ ਇਹ। ਇਧਰ ਪੂਜਾ ਨੇ ਚੱਕਿਆ ਹੋਇਆ ਜੋਤ ਨੂੰ, ਇਹ ਲੱਗੀ ਖਿਲਾਉਣ ਅੰਦਰ ਬਾਈ ਜੀ। ਕੰਮ ਜ਼ਿਆਦਾ ਹੈ ਕੰਮ ਕਾਰ।
ਟੈਂਟ ਸ਼ੈਂਟ ਲੱਗੇ ਹੋਇਆ ਬਾਈ, ਇਹ ਮਾਰੋ ਮਾਰ ਇੱਧਰ ਬਾਈ। ਅੱਜ ਲਾਈਟ ਵੀ ਆਈ ਨਹੀਂ ਦੀ ਹੈਗੀ, ਲਾਈਟ ਨੇ ਇਹੋ ਜਿਹੀ ਸਮੱਸਿਆ ਹੱਲ ਕਰੀ, ਖਰਾਬ ਕੰਮ ਬਾਈ। ਖੜੇ ਪੈਰ ਜਨਰੇਟਰ ਚੱਕਣਾ ਪੈ ਗਿਆ, ਲਿਆਉਣਾ ਪੈ ਗਿਆ ਜੀ ਉੱਧਰ ਤੇ। ਜਾਨੂੰ ਜਨਰੇਟਰ ਘਰਾਂ ਆਏ ਲੱਦ ਲੁੱਦ ਕੇ, ਇੰਨੇ ਨੂੰ ਲਾਈਟ ਆ ਗਈ ਜੀ। ਇੱਧਰ ਨੰਦਰ ਬਾਈ ਲੱਗਿਆ ਹੋਇਆ ਧੂੜ ਕੱਢਣ, ਇੱਥੇ ਲੱਗਣਾ ਬਾਈ ਜੀ ਟੈਂਟ। ਇੱਧਰ ਜੋਤ ਦੇ ਬਿੱਲਾ ਬਾਈ ਜੀ ਖੜੇ ਆ, ਬੜਾ ਜੋਤ ਆ ਗਿਆ ਜੀ ਇੱਧਰ। ਜੋਤ ਏ ਆਲੇ ਆਲੇ ਟਾਟਾ ਏ ਬਾਏ, ਚਲਿਏ ਬਾਏ ਕਰਦੇ ਬਾਏ।
ਸਤਿ ਸ਼੍ਰੀ ਅਕਾਲ ਕਰਦੇ।
ਇੱਕ ਛੋਟਾ ਇੱਕ ਬੜਾ ਜੋਤ ਜੀ ਇਕੱਠੇ ਹੋ ਗਏ ਅੱਜ।
ਸਤਿ
ਇੱਧਰ ਬਿੱਲਾ ਬਾਈ ਜੀ ਖੜੇ ਆ ਜੀ।
ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਕਿਆ ਹਾਲ ਹੈ ਜੀ ਬਿੱਲਾ ਜੀ?
ਠੀਕ ਆ ਜੀ, ਠੀਕ ਆ, ਤੁਸੀਂ ਸੁਣਾਓ ਜੀ?
ਚੱਲਦਾ ਕੰਮ ਮਾਰੋ ਮਾਰ।
ਪੂਰਾ ਮਾਰੋ ਮਾਰ ਚੱਲ ਰਿਹਾ ਜੀ ਕੰਮ ਅੱਜ, ਤਿਆਰੀ ਚੱਲ ਰਹੀ ਹੈ ਜੀ ਕੱਲ ਦੀ ਪੂਰੀ।
ਟੈਂਟ ਲਾਉਣਾ ਬਾਈ ਜੀ ਇੱਥੇ ਫੁੱਲ ਹੈ
ਹਾਂ, ਫੁੱਲ ਫੁੱਲ।
ਬਹੁਤ ਜੀ, ਇੱਥੇ ਫੁੱਲ ਫੁੱਲ ਦੀਆਂ ਬਾਜਾਂ ਕਢਾ ਦੇਣੀਆਂ। ਟੈਂਟ ਲੱਗਣਾ ਮਾਰੋ ਮਾਰ, ਧੂੜ ਕੱਢੀ ਵੀ ਨਿੰਦਰ ਨੇ।
ਲੋਹੜੀ ਵਾਲੇ ਖੜਾ ਹੋਏ ਆਹ ਤੇ ਦੋਹਾਂ ਦੀ ਲਾਈ ਆਹ ਦੇਖ ਦੋਹਾਂ ਦੀ ਕਾ ਆ ਲੋਹੜੀ ਵਾਲੇ
ਲਓ ਜੀ ਬਾਈ ਜੀ, ਗਿਆਰਾਂ ਤਰੀਕ ਨੂੰ ਲੋਹੜੀ ਦਾ ਪ੍ਰੋਗਰਾਮ ਆ, ਦੋਏ ਜੋੜੇ ਦੋ ਦਿਨ ਪਹਿਲਾਂ ਬਾਈ ਜੀ ਲੋਹੜੀ ਦੇ ਪ੍ਰੋਗਰਾਮ ਮਾਰੋ ਮਾਰ ਚੱਲਣਾ, ਪਾਰਟੀ ਫੁੱਲ ਚੱਲਣੀ ਬਾਈ ਜੀ।
ਦੋਹੇ ਜੋੜੇ।
ਜੋ ਛੋਟਾ ਜੋਤ ਔਰ ਬੜਾ ਜੋਤ ਇਕੱਠੇ ਹੋ ਗਏ ਜੀ ਬਾਈ ਜੀ।
ਇਹਨੂੰ ਮੂੰਹ ਲੁਕੋ ਕੇ ਰੱਖ ਦਿੱਤੇ, ਇਹ ਤਾਂ ਬਹੁਤ ਸੋਹਣਾ, ਇਹ ਤਾਂ ਹਾਲਾ ਧੱਪੜ ਦਾ।
ਐ ਜੱਟ ਇਹਦਾ ਬੁਲਾਇਆ ਆਉਂਦਾ ਨਹੀਂ ਹੈਗਾ ਉਹ ਜਦ।
ਮੈਂ ਕਿਤੇ ਜਾ ਚੱਲ ਵੀ ਜੋਤ ਵੀਡੀਓ ਵਾਲਾ ਆਪਣੀ ਜੋਤ ਦੀ ਵੀਡੀਓ
ਹਾਂ ਹਾਂ, ਜੋਤ ਦੀ ਵੀਡੀਓ ਬਣ ਗਈ ਬਸ ਬਾਈ, ਮੋਢਿਆਂ ਤੇ ਚੱਕ ਲਿਆ, ਧੂੜ ਕੱਢੀ ਪਈ ਆ ਜੋਤ
ਬਾਏ ਕਰਦੇ ਚਾਚੀ ਕਾ ਬਾਦੇ ਚਾਚੀ ਕਾ ਚਾਚੀ ਕਾ ਕਰਦੇ ਸਾਰੇ।
ਆ। ਲਓ ਜੀ, ਸਤਿ ਸ੍ਰੀ ਅਕਾਲ ਬੁਲਾਉਂਦਾ ਹੁਣ ਇਹ, ਹਾਲੇ ਧਿਆਨ ਨਿੰਦਰ ਵਿੱਚ ਗਿਆ ਹੋਇਆ ਇਹਦਾ।
ਲੈ ਫੜੀ ਮਾੜਾ ਜਿਹਾ ਦੇਖੀ
ਹਾਂ ਹਾਂ, ਆ ਤਾਂ ਨਿੰਦਰ ਲੱਗਿਆ ਹੋਇਆ ਬਾਈ, ਕਰਾ ਮਾਨ ਪੂਰਾ।
ਆ ਫੜੀ ਮਾੜਾ ਬਾਈ।
ਬਾਈ ਕਰਤਾ ਪੱਧਰਾ ਐਨ ਬਣਾਤੀ। ਬਾਕੀ ਬਾਈ ਜਗ੍ਹਾ ਹੈ ਨਹੀਂ ਦੀ ਹਜੇ ਨਾ, ਅੱਗੇ ਤਾਂ ਚਲੋ ਖੇਤ ਖੂਤ ਵਿਹਲੇ ਹੁੰਦੇ ਆ, ਉਹਦੇ ਕਰਕੇ ਦਿੱਕਤ ਸੀ। ਬਾਕੀ ਆ ਵੀ ਜਗ੍ਹਾ ਸੂਏ ਤੇ ਵਧੀਆ ਖੁੱਲੀ ਆ, ਇਹ ਸੂਏ ਹੁਣ ਪੱਕੇ ਹੋ ਗਏ ਨਾ, ਉਹਦੇ ਕਰਕੇ ਜਗ੍ਹਾ ਵਧੀਆ ਖੁੱਲੀ ਡੁੱਲੀ ਹੋ ਗਈ। ਹੁਣ ਆਇਆ ਵੀ ਚਲੋ ਟਰੈਕਟਰ ਕਾ ਕਰਾਹ ਮਾਰ ਕੇ ਪੱਧਰਾ ਜਿਹਾ ਹੋ ਗਿਆ, ਵੀ ਮੇਜ਼ ਮੂਜ ਵਧੀਆ ਟਿਕ ਜਾਂਦੇ ਆ ਹਨਾ। ਬਾਕੀ ਗੁਰਜੋਤ ਉਹਨਾਂ ਦੀ ਲੋਹੜੀ ਆ ਨਾ, ਹੈਪੀ ਲੋਹੜੀ ਪੁੱਤ।
ਤਿਆਰੀਆਂ ਚੱਲਦੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ। ਲੱਡੂ ਵੱਟ ਰਿਹਾ ਗੋਲਾ ਬਾਈ, ਹਲਵਾਈ ਆਪਣੇ ਪਿੰਡ ਦਾ ਹੀ ਆ। ਬਾਕੀ ਸਾਡੇ ਆਲੇ ਦੁਆਲੇ ਦਾ ਏਰੀਆ ਦਾ ਸਾਰਾ ਬਾਈ ਨੂੰ ਹਲਵਾ- ਗੋਲੇ ਨੂੰ ਜਾਣਦਾ ਹਨਾ, ਵੀ ਜਿਹੜੇ ਬਾਹਰ ਵਾਲੇ ਵੀਰਾਂ ਉਹਨਾਂ ਦਾ ਥੋੜਾ ਜਿਹਾ ਉਹ ਲੱਗਣਾ, ਸਾਡੇ ਪਿੰਡ ਵਾਲਿਆਂ ਦਾ ਸਾਰੀ ਐਨ ਪੂਰੀ ਉਹ ਹੁੰਦੀ ਆ। ਚਲੋ ਦਿਖਾਉਂਦੇ ਆ ਤੁਹਾਨੂੰ ਹੁਣ ਗੋਲਾ ਬਾਈ ਲੱਗਿਆ ਹੋਇਆ ਪਕੌੜੀਆਂ ਕੱਢਣ। ਮੇਰੇ ਡੈਡੀ ਦਾ ਲਾਂਭਾ ਤਾਰਨਾ ਕਹਿੰਦਾ ਤੇਰੇ ਦਾ, ਕਹਿੰਦਾ ਜਿੱਥੇ ਮੈਨੂੰ ਮਿਲਦਾ ਕਹਿੰਦਾ ਉੱਥੇ ਹੀ ਕਹਿ ਦਿੰਦਾ ਵੀ ਗੋਲੇ ਯਾਰ ਪਕੌੜੀਆਂ ਤਾਂ ਬਣਾ ਕੇ ਦੇਈਂ। ਅੱਜ ਕਹਿੰਦਾ ਮੈਂ ਆਪਣੇ ਵੀਰੇ ਦਾ ਲਾਂਭਾ ਲਾ ਕੇ ਹੀ ਜਾਣਾ। ਦਿਖਾਉਣਾ ਹੀ ਤੁਹਾਨੂੰ। ਪੰਜਾ ਸਵੇਰ ਦਾ ਹੀ ਅੱਜ ਪਿਆਜ਼ ਛਿੱਲਣ ਲਾ। ਚਾਚੇ ਕਿਵੇਂ ਕਰਦਾ ਲੱਡੂਆਂ ਦਾ, ਬਣਾ ਤੇ ਕਿ ਨਹੀਂ ਅਜੇ?
ਹਾਂ, ਬਣਾਤੇ ਪੁੱਤ, ਬਣਾਤੇ।
ਹੈਂ, ਤੂੰ ਤਾਂ ਜਮੀ ਵਰਦੀ ਦੇ ਬਾਹਰੇ ਹੋਇਆ ਪਿਆ ਅੱਜ।
ਹੋਰ ਲੱਡੂ ਬਣੇ ਪਏ। ਅੱਜ ਤੇ ਦਮ ਦਸ ਬੰਦੇ ਠੰਡ ਲੱਗਦੀ ਫੇਰ
ਹੈਂ, ਅੱਜ ਮੈਂ ਵਾਲੇ ਭੱਠੀ ਲਾ ਦੀ ਨੇ ਬਾਈ, ਉਹਦੇ ਨਾਲ ਜਮੀ ਆ ਚਾਰੇ ਪਾਸੇ ਤੇ ਬੰਦ ਆ, ਵੀ ਲੋੜ ਹੀ ਨਹੀਂ ਹੈਗੀ।
ਮੈਂ ਦਮ ਦਸ ਬੰਦੇ ਠੀਕ ਆ ਓਏ।
ਬਾਕੀ ਇਹ ਪਕੌੜੀਆਂ ਬਣਾਤੀਆਂ।
ਹਾਂ, ਪਕੌੜੀਆਂ ਬਣਾਤੀਆਂ, ਪਿਆਜ਼ ਭੁੰਨ ਦੇਣੇ, ਚਟਣੀ ਬਣਾ ਦੇਣੀ ਆ।
ਹੈਂ, ਜਾਣੀ ਅੱਧਾ ਸਮਾਨ ਅੱਜ ਕਰ ਜੂੰਗਾ ਰੈਡੀ।
ਬਸ ਮੈਂ ਤੈਂ ਨਾ ਸਾਰੇ ਰੈਡੀ ਕਰ ਦੇਣਾ, ਪਕੌੜੇ ਖਾਣੇ ਸਵੇਰੇ ਆਪਾਂ ਨੇ ਬਸ।
ਮਸਾਜਰੇ ਪਕੌੜੇ ਖਿਲਾ ਦੇਣੇ ਜਾਣੀ ਤਾਂ।
ਹਾਂ, ਹੋਰ ਠੀਕ ਠਾਕ?
ਠੀਕ ਆ ਠੀਕ ਆ, ਹਾਂ ਵਧੀਆ ਵਧੀਆ।
ਠੀਕ ਆ।
ਹਾਏ ਲੱਡੂ ਵੱਟਣ ਤਾਂ ਨੀ ਲੱਗੇ?
ਹਾਂ, ਮੜਿਆ ਅਗਰ ਪੱਪਾ ਟਾਪਾ ਬਾਹਰ ਹੁਣ ਤਾਂ ਟਾਪਾ ਧੋ ਦਿਆ।
ਮਾ ਲੱਡੂ ਹਜੇ ਵੱਟਣ ਤਾਂ ਨੀ ਲੱਗੇ?
ਆਨਾ ਬੱਟਣੇ ਪੁੱਤ ਲੈ।
ਪਕੌੜੀਆਂ ਬਣਾਤੀਆਂ, ਡੈਡੀ ਦਾ ਲਾਂਭਾ ਲਾਤਾ ਮੇਰੇ ਦਾ ਅੱਜ। ਜਿੱਥੇ ਮਿਲਦਾ ਤੈਨੂੰ
ਓਏ ਭੱਜ ਕੇ ਟਾਪਾ ਧੋਆਈਆਂ
ਦਵਾ ਦੇਣਾ। ਨਹੀਂ ਆਹ ਜਿੱਥੇ ਮਿਲਦਾ ਤੈਨੂੰ ਉੱਥੇ ਕਹਿ ਦਿੰਦਾ ਪਕੌੜੀਆਂ ਬਣਾ ਕੇ ਜਾਈਂ, ਲਾਣੇਦਾਰ ਉੱਥੇ ਹੀ ਕਹਿ ਦਿੰਦਾ ਤੈਨੂੰ।
ਹੈ। ਹਾਂ, ਦੇ ਲੈ ਤਾਂ ਨਾ ਪਤੌੜੀਆਂ ਬਣਾਉਣਾ। ਮੈਂ ਅੱਜ ਤੇਰਾ ਰਾਂਭਾ ਲਾਤਾ ਆਪਾਂ ਨੇ ਪਤੌੜੀਆਂ ਦਾ। ਲੈ ਲੈ ਜਾ ਇਹਨਾਂ ਨੂੰ
ਅੱਜ ਬੰਦ ਭਾਂਡੇ ਚ ਪਾ ਦਈਏ ਇਹਨਾਂ ਨੂੰ।
ਅੱਧੇ ਦਾ ਪੰਦਰਾਂ ਵੀਹ ਮਿੰਟ ਤਾਈਂ ਪਾ
ਠੀਕ ਆ,
ਫੌਜੀ ਪੀਰੀ ਏ ਪੀਰੀ।
ਭੇਜਦਾ ਉਹਨੂੰ ਮੈਂ। ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।